Garhshankar ਇਲਾਕੇ ਦੇ ਪੰਜ ਪਿੰਡਾਂ ਭਵਾਨੀਪੁਰ, ਅਚਲਪੁਰ, ਭਵਾਨੀਪੁਰ ਭਗਤਾਂ, ਕਾਹਨੇਵਾਲ, ਰਤਨਪੁਰ ਦਾ ਦੋ ਸੌ ਏਕੜ ਤੋਂ ਵੱਧ ਜੰਗਲੀ ਰਕਬਾ ਸਾਫ਼ ਕਰਕੇ ਸੋਲਰ ਕੰਪਨੀ ਵੱਲੋਂ ਸੋਲਰ ਪੈਨਲ ਲਗਾਇਆ ਜਾ ਰਿਹਾ ਹੈ, ਜਿਸ ਦਾ ਇਲਾਕੇ ਦੇ ਲੋਕਾਂ ਵੱਲੋਂ ਵਿਰੋਧ ਕੀਤਾ ਜਾ ਰਿਹਾ ਹੈ। ਪੇਸ਼ ਹੈ ਇੱਕ ਰਿਪੋਰਟ।
ਸੋਲਰ ਪਲਾਂਟ ਅਸੀਂ ਕਿਸੇ ਵੀ ਕੀਮਤ ਲੱਗਣ ਨਹੀਂ ਦੇਵਾਂਗੇ।
ਅਸੀਂ ਬੀਜ ਦਾ ਉਜਾੜਾ ਨਹੀਂ ਹੋਣ ਦੇਵਾਂਗੇ।
ਨਹੀਂ ਹੋਣ ਦੇਵਾਂਗੇ, ਨਹੀਂ ਹੋਣ ਦੇਵਾਂਗੇ।
ਅਸੀਂ ਬੀਜ ਦਾ ਉਜਾੜਾ ਨਹੀਂ ਹੋਣ ਦੇਵਾਂਗੇ। ਅਸੀਂ ਡਟ ਕੇ ਸੰਘਰਸ਼ ਕਰਾਂਗੇ। ਅਸੀਂ ਸਾਰੇ ਡਟ ਕੇ ਸੰਘਰਸ਼ ਕਰਾਂਗੇ।
ਕਰਾਂਗੇ, ਕਰਾਂਗੇ।
ਮੈਂ ਪਿੰਡ ਭਵਾਨੀਪੁਰ ਤੋਂ ਸਰਪੰਚ ਹਰਜਿੰਦਰ ਸਿੰਘ ਜੀ ਬੋਲ ਰਿਹਾ। ਜੋ ਇਹ ਪਲਾਂਟ ਲੱਗ ਰਿਹਾ ਹੈ, ਅਸੀਂ ਜਦੋਂ ਇੱਥੇ ਆ ਕੇ ਦੇਖਿਆ, ਇਹ ਇਹਨੀ ਪਹਿਲੇ ਥੋੜ੍ਹਾ ਜਿਹਾ ਸਮਾਨ ਸਿੱਟਿਆ ਸੀ। ਅਸੀਂ ਇਹਨਾਂ ਨੂੰ ਆ ਕੇ ਰੋਕਿਆ, ਇਹ ਕਹਿੰਦੇ ਅਸੀਂ ਬੰਦ ਕਰ ਦੇਣਾ। ਇਹਨਾਂ ਨੇ ਕੋਈ ਬੰਦ ਨਹੀਂ ਕੀਤਾ। ਅਸੀਂ ਡੀਐਫਓ ਸਾਹਿਬ ਦੇ ਦਰਖਾਸਤ ਦਿੱਤੀ ਹੈ, ਚੌਂਕੀ ਚੌਂਕੀ ਇੰਚਾਰਜ ਨੂੰ ਦਰਖਾਸਤ ਦਿੱਤੀ ਹੈ, ਜੋ ਸ਼ੂਸ਼ਾਲ ਦਾ ਇੱਕ ਰੋਸ਼ੀ ਰੋਸ਼ੀ ਹੈ। ਲਗਾਤਾਰ ਹੋ ਗਿਆ ਇੱਕ ਮਹੀਨਾ ਲੱਕੜ ਵੱਢਦਿਆਂ ਨੂੰ। ਅਸੀਂ ਕਈ ਵਾਰ ਉਹਨੂੰ ਘੇਰਿਆ ਵੀ, ਉਹ ਭੱਜ ਗਿਆ। ਅਸੀਂ ਉਹਨੂੰ ਫੋਨ ਵੀ ਕੀਤੇ, ਤੂੰ ਰੁਕ ਜਾ, ਉਹਨੂੰ ਸਾਡੀ ਕੋਈ ਸੁਣਾਈ ਨਹੀਂ ਦਿੱਤੀ। ਅਸੀਂ ਚੌਂਕੀ ਇੰਚਾਰਜ ਨੂੰ ਕਿਹਾ, ਉਹਨੂੰ ਪਰਸੋਂ ਹੀ ਦਰਖਾਸਤ ਦਿੱਤੀ ਵੀ ਬੁਲਾ, ਉੱਥੇ ਵੀ ਹਾਲਾ ਕੋਈ ਬੁਲਾ ਹੀ ਨਹੀਂ ਗਿਆ। ਡੀਐਫਓ ਸਾਹਿਬ ਨੂੰ ਸਵੇਰੇ ਹੀ ਫੋਨ ਕੀਤਾ, ਹੁਣ ਉਹਨੇ ਸਾਨੂੰ ਕਹਿਤਾ ਵੀ ਇਹਨਾਂ ਨੂੰ ਆਈ ਪਰਮਿਸ਼ਨ ਨੂੰ ਕਿਹਾ ਹੈ। ਮੈਂ ਡੀਐਫਓ ਸਾਹਿਬ ਨੂੰ ਕਹਿਣਾ ਚਾਹਨਾ, ਪੁੱਛਣਾ ਚਾਹੁੰਦਾ ਅਸੀਂ, ਜਦ ਇਹਨਾਂ ਨੂੰ ਕੋਈ ਪਰਮਿਸ਼ਨ ਨਹੀਂ ਮਿਲੀ, ਜਿੱਦਣ ਪਹਿਲੇ ਦਿਨ ਇੱਥੇ ਮਸ਼ੀਨ ਲੱਗੀ, ਮੈਂ ਉਹਨਾਂ ਦੇ ਗਾਰਡ ਨੂੰ ਫੋਟੋਆਂ ਪਾਈਆਂ। ਜਦ ਇਹਨਾਂ ਨੂੰ ਪਰਮਿਸ਼ਨ ਨਹੀਂ ਮਿਲੀ, ਉਹਨਾਂ ਨੂੰ ਪਤਾ ਵੀ ਥਾ ਵੀ ਮਾਲ ਲਾਹ ਰਹੇ, ਉਹਨਾਂ ਨੇ ਸਮਾਨ ਕਿੱਦਾਂ ਲਾਣ ਦਿੱਤਾ? ਅਸੀਂ ਉਹਨਾਂ ਨੂੰ ਕਹਿ ਰਹੇ ਹਾਂ, ਜੇ ਇਹਨਾਂ ਨੇ ਕੰਮ ਬੰਦ ਕੀਤਾ ਠੀਕ ਹੈ, ਨਹੀਂ ਅਸੀਂ ਡੀਐਫਓ ਸਾਹਿਬ ਦੇ, ਐਸਡੀਐਮ ਸਾਹਿਬ ਦੇ ਵੀ ਧਰਨਾ ਦੇਵਾਂਗੇ। ਇਹ ਸਾਡੇ ਇੱਥੇ ਜੋ ਹੱਦਬੰਦੀ ਹੈ, ਭਵਾਨੀਪੁਰ, ਭਵਾਨੀਪੁਰ ਭਗਤਾਂ, ਕਾਹਨੇਵਾਲ, ਰਤਨਪੁਰ, ਆ ਲਾਗੇ ਪਿੰਡ ਸ਼ੂਸ਼ਿਆਲ ਪੈਂਦਾ, ਰੁੜਕੀ ਪੈਂਦਾ, ਇਹ ਚੌਂ ਪਿੰਡਾਂ ਛੇਆਂ ਪਿੰਡਾਂ ਦਾ ਵਸੀਮਾ ਪੈਂਦਾ। ਇਹ ਜੋ ਸੋਲਰ ਪਲਾਂਟ ਲੱਗ ਰਿਹਾ, ਅਸੀਂ ਬਿਲਕੁਲ ਕਿਸੇ ਵੀ ਹਾਲਤੀ ਨੂੰ ਲੱਗਣ ਨਹੀਂ ਦੇਵਾਂਗੇ।
ਇਲਾਕਾ ਬੀਜ ਦੇ ਵਿੱਚ ਪਿੰਡ ਭਵਾਨੀਪੁਰ ਦੇ ਵਿੱਚ ਇੱਕ ਇਹ ਸੋਲਰ ਪਲਾਂਟ ਲੱਗ ਰਿਹਾ ਹੈ, ਜਿਹਦੇ ਨਾਲ ਇਹਨਾਂ ਨੇ ਲੋਕਾਂ ਨੇ ਇਸ ਜੰਗਲ ਤੇ ਕਬਜ਼ਾ ਕੀਤਾ ਹੈ। ਚਾਰ ਪੰਚਾਇਤਾਂ ਅਚਲਪੁਰ, ਭਵਾਨੀਪੁਰ ਭਗਤਾਂ, ਭਵਾਨੀਪੁਰ ਤੇ ਰਤਨਪੁਰ, ਇਹ ਇਲਾਕਾ ਉਹਨਾਂ ਦਾ ਇਕੱਠਾ ਪੈਂਦਾ ਹੈ। ਇਹਨਾਂ ਨੇ ਜ਼ਮੀਨ ਨੂੰ ਤਹਿਸ ਨਹਿਸ ਕਰਕੇ ਕਿਸੇ ਪ੍ਰੋਜੈਕਟ ਲਾਉਣਾ ਚਾਹੁੰਦੇ ਆ। ਮੈਂ ਸਾਰਿਆਂ ਦੇ ਅੱਗੇ ਦਰਖਾਸਤ ਕਰਦਾ ਕਿ ਕਿਸੇ ਵੀ ਕੀਮਤ 'ਤੇ ਅਸੀਂ ਇਹ ਪ੍ਰੋਜੈਕਟ ਨਹੀਂ ਲੱਗਣ ਦੇਵਾਂਗੇ। ਸਾਨੂੰ ਪਤਾ ਹੈ ਇਹ ਪ੍ਰੋਜੈਕਟ ਲਾ ਕੇ ਬਿਜਲੀ ਸਾਨੂੰ ਪੈਸਿਆਂ ਦੇ ਨਾਲ ਦੇਣਗੇ। ਇਹ ਗਰੀਬ ਆਦਮੀ ਲਈ ਤਾਂ ਇਸ ਇਲਾਕੇ ਵਿੱਚ ਆ ਲੱਕੜ ਕੱਟਣ ਦਾ ਹੁਕਮ ਨਹੀਂ ਹੈ, ਕਿਸੇ ਟਰੈਕਟਰ ਨੂੰ ਲਿਆਉਣ ਦਾ ਹੁਕਮ ਨਹੀਂ ਹੈ, ਤੇ ਇਹ ਕਿੱਥੋਂ ਐਡਾ ਵੱਡਾ ਕਾਰੋਬਾਰ ਕਰ ਰਹੇ ਨੇ? ਇਹਨਾਂ ਨੇ ਕਿਹਦੇ ਤੋਂ ਐਨਓਸੀ ਲਈ ਹੈ? ਕਿ ਇਸ ਬੰਦੇ ਤੋਂ ਪਰਮਿਸ਼ਨ ਲਈ ਹੈ? ਅਸੀਂ ਇਹੀ ਗੱਲ ਪੁੱਛਣੀ ਚਾਹੁੰਦੇ ਹਾਂ ਕਿ ਕਿਸ ਬੰਦੇ ਨੇ ਐਨਓਸੀ ਦਿੱਤੀ, ਕਿਸ ਬੰਦੇ ਨੇ ਇਹਨਾਂ ਨੂੰ ਪਰਮਿਸ਼ਨ ਦਿੱਤੀ ਇਸ ਇਲਾਕੇ ਨੂੰ ਤਹਿਸ ਨਹਿਸ ਕਰਨੀ ਦੀ, ਤਾਂ ਕਿ ਇਹ ਇਲਾਕੇ ਨੂੰ ਇਹਨਾਂ ਨੇ ਬਰਬਾਦ ਕਰਕੇ ਰੱਖ ਦਿੱਤਾ, ਵਾ- ਵਾਤਾਵਰਨ ਦੂਸ਼ਿਤ ਕਰ ਦਿੱਤਾ ਹੈ। ਇੱਥੇ ਦੇ ਜਾਨਵਰਾਂ ਦਾ ਰਹਿਣਾ ਬਹੁਤ ਮੁਸ਼ਕਲ ਹੋ ਗਿਆ ਹੈ। ਸੋ ਇਹਨਾਂ ਤੇ ਕਾਰਵਾਈ ਕੀਤੀ ਜਾਵੇ। ਕਿਸੇ ਵੀ ਕੀਮਤ ਵਿੱਚ ਅਸੀਂ ਸੋਲਰ ਪਲਾਂਟ ਨਹੀਂ ਲੱਗਣ ਦੇਵਾਂਗੇ, ਨਹੀਂ ਲੱਗਣ ਦੇਵਾਂਗੇ। ਵਾਹਿਗੁਰੂ।
ਮੈਂ ਸਰਪੰਚ ਸੁਲਿੰਦਰ ਕੁਮਾਰ, ਪਿੰਡ ਭਵਾਨੀਪੁਰ ਭਗਤਾ। ਇਹ ਕਹਿਣਾ ਚਾਹੁੰਦਾ ਜੀ, ਜਿਹੜਾ ਇਹ ਸੋਲਰ ਪਲਾਂਟ ਲੱਗ ਰਿਹਾ, ਇਹਦੇ ਵਿੱਚ ਕੋਈ ਐਨ ਓ ਸੀ ਨਹੀਂ ਹੈ ਕਿਸੇ ਡਿਪਾਰਟਮੈਂਟ ਦੀ। ਵਾਈਲਡ ਲਾਈਫ ਦਾ ਵੀ ਇਲਾਕਾ ਇਹੀ ਆਉਂਦਾ, ਜੰਗਲ ਦਾ ਇਲਾਕਾ ਸਾਰਾ ਦਫਾ ਵਿੱਚ ਪੈਂਦਾ ਇਹ। ਇੱਥੇ ਤਾਂ ਕੋਈ ਪਟਾਈ ਨਹੀਂ ਹੋ ਸਕਦੀ, ਸਾਰਾ ਬਣ ਉਜਾੜ ਕੇ ਰੱਖ ਦਿੱਤਾ ਇਹਨਾਂ ਨੇ। ਇਹਦੇ ਨਾਲ ਵਾਤਾਵਰਨ ਨੂੰ ਬਹੁਤ ਨੁਕਸਾਨ ਹੋ ਰਿਹਾ ਜੀ। ਡੀ ਐਫ ਓ ਸਾਹਿਬ ਨੂੰ ਐਪਲੀਕੇਸ਼ਨ ਦਿੱਤੀ ਸੀ, ਹਜੇ ਤੱਕ ਕੋਈ ਕਾਰਵਾਈ ਨਹੀਂ ਹੋਈ।
ਜੇ ਪ੍ਰੋਜੈਕਟ ਲੱਗ ਜਾਂਦਾ ਤਾਂ ਇਹ ਆਲੇ ਦੁਆਲੇ ਪਿੰਡਾਂ ਨੂੰ ਨੁਕਸਾਨ ਹੋਵੇਗਾ ਜੀ ਇਹਦਾ?
ਨੁਕਸਾਨ ਹੋਣਾ ਜੀ, ਜੰਗਲ ਸਾਰਾ ਪੱਟ ਹੋ ਜਾਏਗਾ ਜੀ ਸਾਰਾ। ਅੱਜ ਇੱਕ ਇੱਕ ਪਲਾਂਟ ਆਇਆ, ਕੱਲ੍ਹ ਹੋਰ ਆ ਜਾਊਗੀ ਕੰਪਨੀ, ਉਹਦੇ ਨਾਲ ਬਹੁਤ ਜ਼ਿਆਦਾ ਵਾਤਾਵਰਨ ਨੁਕਸਾਨ ਹੋਣਾ ਜੀ। ਸਾਡਾ ਪਹਾੜੀ ਇਲਾਕਾ, ਸ਼ਿਵਾਲਿਕ ਦੀ ਪਹਾੜੀ ਪੈਂਦੀ ਹੈ, ਵਧੀਆ ਇਲਾਕਾ ਤਾਂ ਬਹੁਤ, ਇਹਦਾ ਸਾਰਾ ਵਾਤਾਵਰਨ ਦੂਸ਼ਿਤ ਹੋ ਜਾਣਾ।
ਕਿੰਨੇ ਪਿੰਡਾਂ ਨੂੰ ਜ਼ਮੀਨ ਲੱਗਦੀ ਜੀ?
ਇਹ ਰੁੜਕੀ ਦੀ ਹੈ ਜੀ ਥੋੜ੍ਹੀ ਲੱਗਦੀ ਨਾਲ, ਜਿਹੜਾ ਪ੍ਰੋਜੈਕਟ ਲਿਖਿਆ ਹੋਇਆ ਰੁੜਕੀ ਦਾ, ਭਵਾਨੀਪੁਰ ਭਗਤਾ, ਅਚਲਪੁਰ, ਭਵਾਨੀਪੁਰ ਤੇ ਰਤਨਪੁਰ।
ਮੈਂ ਅਮਰੀਕ ਸਿੰਘ, ਪਿੰਡ ਭਵਾਨੀਪੁਰ ਮਜਾਰੀ, ਅਤੇ ਇਹ ਦਰਖਾਸਤ ਕਰਦੇ ਹਾਂ ਵੀ ਜਿਹੜਾ ਇੱਥੇ ਇਹ ਜੰਗਲ ਦੇ ਵਿੱਚ ਇਹ ਪਲਾਂਟ ਲੱਗ ਰਿਹਾ, ਸੋਲਰ ਪਲਾਂਟ ਲੱਗ ਰਿਹਾ, ਉਹ ਗਲਤ ਹੈ। ਉਹਦੇ ਨਾਲ ਵਾਤਾਵਰਨ ਅਤੇ ਹੋਰ ਪਸ਼ੂਆਂ ਦਾ ਵੀ ਨੁਕਸਾਨ ਹੋਣਾ ਹੁੰਦਾ ਹੈ ਅਤੇ ਜੰਗਲੀ ਜੀਵ ਵੀ ਮਤਲਬ ਇੱਥੇ ਦੇ ਦੌੜ ਗਏ ਨੇ, ਅਤੇ ਜੇ ਇਹ ਪਲਾਂਟ ਲੱਗ ਗਿਆ ਤਾਂ ਸਾਰੇ ਪਿੰਡਾਂ ਨੂੰ ਆਲੇ ਦੁਆਲੇ ਵੀ ਨੁਕਸਾਨ ਹੋਣਾ ਹੈ। ਇਹ ਨਹੀਂ ਹੋਣਾ ਚਾਹੀਦਾ। ਠੀਕ ਹੈ। ਹੋਰ ਹੋਰ।